ਮਾਤਾ ਸੁੰਦਰੀ ਜੀ ਦੀ ਦੇਖ ਰੇਖ ਵਿੱਚ ਸਰਦਾਰ ਜੱਸਾ ਸਿੰਘ ਜੀ ਦੀ ਤਾਲੀਮ ਸ਼ੁਰੂ ਹੋਈ ਤੇ ਮਾਤਾ ਸੁੰਦਰੀ ਜੀ ਦੇ ਕੋਲ ਬੈਠਦਾ ਸੀ ਤੇ ਸੰਗਤ ਇਹ ਕਹਿਣ ਲੱਗ ਪਈ ਸੀ ਕਿ ਜੱਸਾ ਸਿੰਘ ਮਾਤਾ ਸੁੰਦਰੀ ਜੀ ਦਾ ਪੁੱਤਰੇਲਾ ਹੈ। ਜਦੋਂ 7 ਸਾਲ ਬਤੀਤ ਹੋ ਗਏ ਗੁਰਮੁਖੋ, ਮਾਤਾ ਸੁੰਦਰੀ ਜੀ ਮਿਹਰ ਦੇ ਘਰ ਵਿੱਚ ਆਏ। ਉਹਨਾਂ ਨੇ ਇੱਕ ਪੋਸ਼ਾਕ ਬੜੀ ਕੀਮਤੀ ਬਣਵਾਈ। ਉਸ ਵੇਲੇ ਸਰਦਾਰ ਜੱਸਾ ਸਿੰਘ ਨੂੰ ਆਪਣੇ ਹੱਥੀਂ ਮਾਤਾ ਜੀ ਨੇ ਪੋਸ਼ਾਕ ਪਹਿਨਾਈ, ਆਪਣੇ ਹੱਥੀਂ ਇੱਕ ਤੀਰਾਂ ਦਾ ਭੱਥਾ ਦਿੱਤਾ, ਆਪਣੇ ਹੱਥੀਂ ਇੱਕ ਕਮਾਨ ਦਿੱਤਾ, ਆਪਣੇ ਹੱਥੀਂ ਤਲਵਾਰ ਦਿੱਤੀ, ਆਪਣੇ ਹੱਥਾਂ ਨਾਲ ਢਾਲ ਦਿੱਤੀ ਤੇ ਉਹਨਾਂ ਨੂੰ ਛੇਵੀਂ ਦਾਤ ਦਿੱਤੀ ਸੀ। ਆਪਣੇ ਕੋਲੋਂ ਇੱਕ ਚਾਂਦੀ ਦਾ ਚੋਬਦਾਰ ਦਿੱਤਾ, ਜਿਹੜੀ ਆਮ ਤੌਰ ਤੇ ਚੋਬਦਾਰ ਹੱਥਾਂ ਵਿੱਚ ਲੈ ਕੇ ਖਲੋਂਦੇ। ਦੇਖੋ ਕਿੰਨੀਆਂ ਦਾਤਾਂ। ਤੇ ਜਦੋਂ ਤੁਰਨ ਲੱਗੇ ਤੇ ਨਾਲ ਕਿਹਾ, ਹੱਸ ਕੇ ਕਹਿਣ ਲੱਗੇ, "ਯੇ ਹੈ ਬਾਦਸ਼ਾਹ ਪੰਥ।" ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਗੁਰੂ ਕਾ ਲਾਲ ਹੋਵੇਗਾ। ਮਾਤਾ ਸੁੰਦਰੀ ਜੀ ਨੇ ਕਹਿ ਦਿੱਤਾ, "ਯੇ ਹੈ ਬਾਦਸ਼ਾਹ ਪੰਥ", ਇਹ ਪੰਥ ਦਾ ਬਾਦਸ਼ਾਹ ਹੋਵੇਗਾ।